ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਜਿਸ ਤਰ੍ਹਾਂ ਕਿ ਪਿਛਲੇ ਚੌਵੀ ਘੰਟੇ ਦੇ ਵਿੱਚ ਜੇਕਰ ਆਪਾਂ ਦੇਖੀਏ, ਕੱਲ੍ਹ ਉਨੱਤੀ ਤਰੀਕ ਨੂੰ ਵੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਕੁਝ ਥਾਵਾਂ ਤੇ ਵਰਖਾ ਹੋਈ ਆ, ਲੇਕਿਨ ਅੱਜ ਤੀਹ ਤਰੀਕ ਨੂੰ ਦੁਪਹਿਰ ਤੋਂ ਬਾਅਦ ਗਿਆਰਾਂ ਬਾਰਾਂ ਵਜੇ ਤੋਂ ਲੈ ਕੇ ਆਪਣੇ ਮੁਕਤਸਰ, ਮਲੋਟ, ਫਰੀਦਕੋਟ, ਫਾਜ਼ਿਲਕਾ, ਅਬੋਹਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਦੇ ਕੁਝ ਹਿੱਸੇ, ਹੁਸ਼ਿਆਰਪੁਰ ਦੇ ਕੁਝ ਹਿੱਸੇ, ਜਲੰਧਰ ਦੇ ਕੁਝ ਹਿੱਸੇ ਅਤੇ ਲੁਧਿਆਣਾ ਤੇ ਲੁਧਿਆਣੇ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਕਾਫੀ ਸਥਾਨਾਂ ਤੇ ਦਰਮਿਆਨੀ ਤੋਂ ਭਾਰੀ, ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਉਹ ਜਾਰੀ ਆ ਬਹੁਤ ਸਾਰੇ ਇਲਾਕਿਆਂ ਦੇ ਵਿੱਚ। ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ, ਪੂਰਬ ਦੀਆਂ ਹਵਾਵਾਂ ਬੜੀ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਸਿਸਟਮਾਂ ਦੀ ਗੱਲ ਕਰੀਏ, ਜਿਹੜਾ ਸਿਸਟਮ ਪੰਜਾਬ ਅਤੇ ਰਾਜਸਥਾਨ ਦੇ ਉੱਤਰੀ ਭਾਗਾਂ ਦੇ ਉੱਤੇ ਚੱਕਰਵਾਤ ਬਣਿਆ ਹੋਇਆ ਸੀ, ਉਹ ਖਿਸਕ ਕੇ ਬੀਕਾਨੇਰ ਵਾਲੇ ਭਾਗਾਂ ਨੂੰ ਪਾਸੇ ਨੂੰ ਚਲਾ ਗਿਆ, ਜਿਹਦੇ ਕਰਕੇ ਅੱਜ ਰਾਜਸਥਾਨ ਦੇ ਬੀਕਾਨੇਰ, ਜੋਧਪੁਰ ਏਰੀਏ ਦੇ ਵਿੱਚ ਬਹੁਤ ਜ਼ਬਰਦਸਤ ਮੂਸਲਾਧਾਰ ਵਰਖਾ ਹੋਈ ਆ। ਮੱਧ ਪ੍ਰਦੇਸ਼ ਦੇ ਉੱਤੇ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਬਣਿਆ ਹੋਇਆ, ਜਿਹੜਾ ਕਿ ਬੰਗਾਲ ਦੀ ਖਾੜੀ ਤੋਂ ਉੱਠ ਕੇ ਮੱਧ ਪ੍ਰਦੇਸ਼ ਤੱਕ ਪਹੁੰਚ ਗਿਆ ਤੇ ਆਉਣ ਵਾਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਇਹ ਜਿਹੜਾ ਲੋ ਪ੍ਰੈਸ਼ਰ ਏਰੀਆ ਉਹ ਹਰਿਆਣਾ ਅਤੇ ਰਾਜਸਥਾਨ ਦੇ ਪੂਰਬੀ ਭਾਗਾਂ ਦੇ ਉੱਤੋਂ ਦੀ ਹੁੰਦਾ ਹੋਇਆ ਉੱਤਰੀ ਰਾਜਸਥਾਨ ਤੇ ਪੰਜਾਬ ਦੇ ਭਾਗਾਂ ਤੇ ਪਹੁੰਚੂਗਾ। Western disturbance ਜੰਮੂ ਕਸ਼ਮੀਰ ਦੇ ਉੱਤੇ ਪਹੁੰਚ ਚੁੱਕਿਆ, ਜਿਹਦੇ ਕਰਕੇ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਸੁਮੇਲ ਹੋਣਾ ਜਿਸ ਤੇ ਐਕਸਿਸ ਆਫ ਮੌਨਸੂਨ ਆ, ਜਿਹੜੀ ਅਕਸ਼ੀय ਰੇਖਾ ਜਿਹਨੂੰ ਆਪਾਂ ਮੌਨਸੂਨ ਦੀ ਬੋਲਦੇ ਹਾਂ, ਉਹ ਵੀ ਇਸ ਵਕਤ ਪੰਜਾਬ ਦੇ ਭਾਗਾਂ ਤੋਂ ਦੀ ਹੁੰਦੀ ਹੋਈ ਆਪਣੇ ਬੰਗਾਲ ਦੀ ਖਾੜੀ ਦੇ ਵਿੱਚ ਜਾ ਰਹੀ ਆ। ਅਰਬ ਸਾਗਰ ਦੀਆਂ ਸਾਰੀਆਂ ਹਵਾਵਾਂ ਨੂੰ ਇਹ ਜਿਹੜਾ ਚੱਕਰਵਾਤ ਆ ਬੀਕਾਨੇਰ ਦੇ ਭਾਗਾਂ ਦੇ ਉੱਤੇ ਬਣਿਆ, ਪਾਕਿਸਤਾਨ ਦੇ ਭਾਗਾਂ ਤੇ ਇਹ ਖਿੱਚ ਰਿਹਾ ਤੇ ਨਾਲ ਦੀ ਨਾਲ ਜਿਹੜੀ ਆ ਬੰਗਾਲ ਦੀ ਖਾੜੀ ਦੀਆਂ ਹਵਾਵਾਂ ਉਹ ਵੀ ਜਿਹੜੀਆਂ ਪੰਜਾਬ ਦੇ ਭਾਗਾਂ ਦੇ ਉੱਤੇ ਆ ਰਹੀਆਂ, ਜਿਸ ਕਰਕੇ ਇੱਥੇ ਨਮੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇਕੱਠੀ ਹੋ ਰਹੀ ਆ। ਜੰਮੂ ਕਸ਼ਮੀਰ ਦੇ ਵਿੱਚ ਵੀ ਰਾਤ ਬਹੁਤ ਜ਼ਿਆਦਾ ਵਰਖਾ ਹੋਈ ਆ ਭਾਰੀ ਤੇ ਪਾਕਿਸਤਾਨ ਦੇ ਭਾਗਾਂ ਤੇ ਵੀ ਅੱਜ ਜ਼ਬਰਦਸਤ ਵਰਖਾ ਜਿਹੜੀ ਹੋਈ ਆ ਤੇ ਹੁਣ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵਰਖਾ ਜਿਹੜੀ ਉਹ ਇਸ ਵਕਤ ਤੇਜ਼ ਜਾਰੀ ਆ। ਜੇਕਰ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਇਲਾਕੇ, ਖਾਸ ਤੌਰ ਤੇ ਇਕੱਤੀ ਇੱਕ ਦੋ, ਯਾਨੀ ਇਕੱਤੀ ਤੇ ਇੱਕ ਮੇਨ ਹੋਣਗੇ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਭਾਗਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਜ਼ਿਆਦਾ ਭਾਰੀ ਵਰਖਾ ਵਾਲੇ ਇਲਾਕੇ ਆ ਜਿਹੜਾ ਉਹ ਪਟਿਆਲਾ ਵਾ, ਜਿਸ ਤਰ੍ਹਾਂ ਸੰਗਰੂਰ ਹੋ ਗਿਆ, ਲੁਧਿਆਣਾ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਜ਼ਿਆਦਾ ਭਾਰੀ ਵਰਖਾ ਜਿਹੜੀ ਉਹ ਦੱਸੀ ਗਈ ਆ। ਇਸ ਤੋਂ ਬਿਨਾਂ ਬਰਨਾਲਾ, ਬਠਿੰਡਾ, ਜਿਹੜੇ ਮੁਕਤਸਰ, ਮਲੋਟ ਦੇ ਇਲਾਕੇ ਆ, ਇਹਨਾਂ ਇਲਾਕਿਆਂ ਦੇ ਵਿੱਚ ਵੀ ਜ਼ਬਰਦਸਤ ਵਰਖਾ ਜਿਹੜੀ ਉਹ ਹੋ ਸਕਦੀ ਆ।
ਜੇਕਰ ਚੰਡੀਗੜ੍ਹ, ਮੋਹਾਲੀ ਮੋਹਾਲੀ ਦੇ ਵਿੱਚ ਵੀ ਦੱਸੀ ਗਈ ਆ ਭਾਰੀ ਵਰਖਾ, ਪਰੰਤੂ ਜੇਕਰ ਇਹ ਏਰੀਆ ਦੇਖੀਏ, ਇਹਦੇ ਵਿੱਚ ਅੱਜ ਜ਼ਿਆਦਾ ਗਤੀਵਿਧੀਆਂ ਨਹੀਂ ਹੋਈਆਂ, ਲੇਕਿਨ ਆਉਣ ਵਾਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਜ਼ਬਰਦਸਤ ਵਰਖਾ ਇਹਨਾਂ ਇਲਾਕਿਆਂ ਦੇ ਵਿੱਚ ਵੀ ਹੋਣ ਦੀ ਸੰਭਾਵਨਾ, ਜਾਣੀ ਸਮੁੱਚੇ ਪੰਜਾਬ ਦੇ ਵਿੱਚ ਮੂਸਲਾਧਾਰ ਵਰਖਾ ਹੋ ਸਕਦੀ ਆ। ਪਹਾੜੀ ਇਲਾਕੇ ਆਪਣੇ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉੱਤਰਾਖੰਡ, ਇਹਨਾਂ ਦੇ ਵਿੱਚ ਬੱਦਲ ਵੀ ਫਟ ਸਕਦੇ ਆ ਤੇ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ ਅਲੱਗ-ਅਲੱਗ ਸਥਾਨਾਂ ਤੇ। ਹਰਿਆਣਾ, ਰਾਜਸਥਾਨ ਦੇ ਬਹੁਤੇ ਭਾਗ, ਦਿੱਲੀ, ਪੱਛਮੀ ਉੱਤਰ ਪ੍ਰਦੇਸ਼ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਜਿਹੜੀ ਚੌਵੀ ਤੋਂ ਲੈ ਕੇ ਅਠਾਈ ਤਰੀਕ ਤੱਕ ਪੰਜਾਬ ਦੇ ਵਿੱਚ ਵਰਖਾ ਹੋਈ ਆ, ਉਹ ਬਹੁਤ ਜ਼ਿਆਦਾ ਹੋਈ ਆ। ਸਭ ਤੋਂ ਵੱਧ ਵਰਖਾ ਜਿਹੜੀ ਉਹ ਹੋਈ ਆ ਬਰਨਾਲਾ ਦੇ ਵਿੱਚ, ਅੱਠ ਸੌ ਸਤਾਸੀ ਮਿਲੀਮੀਟਰ ਹੁਣ ਤੱਕ ਵਰਖਾ ਬਰਨਾਲੇ ਦੇ ਵਿੱਚ ਹੋ ਚੁੱਕੀ ਆ। ਪਠਾਨਕੋਟ ਤਿੰਨ ਸੌ ਪਚਾਨਵੇਂ, ਗੁਰਦਾਸਪੁਰ ਛੇ ਸੌ ਸਤਾਈ, ਅੰਮ੍ਰਿਤਸਰ ਤਿੰਨ ਸੌ ਤਰਤਾਲੀ ਤੇ ਤਰਨਤਾਰਨ ਛੇ ਸੌ ਅਠਾਈ, ਫਿਰੋਜ਼ਪੁਰ ਸਾਢੇ ਚਾਰ ਸੌ, ਫਾਜ਼ਿਲਕਾ ਦੋ ਸੌ ਛੱਤੀ, ਲੁਧਿਆਣੇ ਤਿੰਨ ਸੌ ਪਚਵੰਜਾ, ਜਲੰਧਰ ਦੋ ਸੌ ਅਠਾਸੀ, ਬਠਿੰਡਾ ਇੱਕ ਸੌ ਇਕਾਹਠ। ਘੱਟ ਵਰਖਾ ਪਟਿਆਲਾ ਦੇ ਵਿੱਚ ਹੋਈ ਆ, ਰੋਪੜ ਦੇ ਵਿੱਚ ਹੋਈ ਆ, ਹੁਸ਼ਿਆਰਪੁਰ ਦੇ ਵਿੱਚ ਵੀ ਘੱਟ ਵਰਖਾ ਹੋਈ ਆ ਤੇ ਇੱਧਰ ਮੋਹਾਲੀ, ਚੰਡੀਗੜ੍ਹ ਦੇ ਇਲਾਕਿਆਂ ਦੇ ਵਿੱਚ ਵੀ ਵਰਖਾ ਜਿਹੜੀ ਉਹ ਘੱਟ ਹੋਈ ਆ। ਜੇਕਰ ਡੈਮਾਂ ਦੀ ਸਥਿਤੀ ਦੇਖੀਏ ਤਾਂ ਪੌਂਗ ਡੈਮ ਅਤੇ ਭਾਖੜਾ ਡੈਮ ਆ ਜਿਹੜੇ ਉਹ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਆ। ਆਉਣ ਵਾਲੇ ਟਾਈਮ 'ਚ ਪਹਾੜਾਂ 'ਚ ਜ਼ਿਆਦਾ ਵਰਖਾ ਹੋਣੀ ਹੈ, ਇਹਨਾਂ 'ਚੋਂ ਪਾਣੀ ਛੱਡਿਆ ਜਾ ਸਕਦਾ। ਰਾਵੀ ਅਤੇ ਜਿਹੜਾ ਸਤਲੁਜ ਦਰਿਆ ਉਹ ਖਤਰੇ ਵਾਲੀ ਘੰਟੀ ਆ ਇਹਨਾਂ ਵਾਸਤੇ। ਤੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਜਿਵੇਂ ਬਾਬਾ ਬਕਾਲਾ ਹੋ ਗਿਆ, ਅਜਨਾਲਾ ਹੋ ਗਿਆ, ਗੁਰਦਾਸਪੁਰ ਦੇ ਅਨੇਕਾਂ ਪਿੰਡ ਹੋ ਗਏ, ਕਪੂਰਥਲਾ ਦੇ ਅਨੇਕਾਂ ਪਿੰਡ ਹੋ ਗਏ, ਜਿਵੇਂ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਦੁਬਾਰਾ ਫੇਰ ਬੰਨ੍ਹ ਟੁੱਟ ਗਿਆ, ਇਹਨਾਂ ਖੇਤਰਾਂ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋ ਚੁੱਕਿਆ। ਫਾਜ਼ਿਲਕਾ, ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਵੀ ਪਾਣੀ ਆ ਜਿਹੜਾ ਬਹੁਤ ਜ਼ਿਆਦਾ ਭਰ ਚੁੱਕਿਆ। ਬਹੁਤ ਜ਼ਿਆਦਾ ਨੁਕਸਾਨ ਪੰਜਾਬ ਦੇ ਵਿੱਚ ਹੋ ਰਿਹਾ। ਜੇਕਰ ਆਉਣ ਵਾਲੇ ਦੋ ਤਿੰਨ ਦਿਨ ਹੋਰ ਭਾਰੀ ਮੀਂਹ ਪੈਂਦਾ ਤਾਂ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਹੋਰ ਖਰਾਬ ਹੋਣ ਦੀ ਸੰਭਾਵਨਾ ਬਣ ਰਹੀ ਆ। ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ 'ਚ ਸ਼ੇਅਰ ਕਰਿਓ ਤੇ ਸਾਡੇ ਚੈਨਲ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇਕਰ ਆਪਾਂ ਆਉਣ ਵਾਲੇ ਪੰਜ ਦਿਨ ਦੇ ਵਿੱਚ ਕੱਲ੍ਹ ਮਿਤੀ ਇਕੱਤੀ ਤਰੀਕ ਦੀ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦਰਮਿਆਨੀ ਤੋਂ ਭਾਰੀ ਵਰਖਾ ਦਾ ਅਲਰਟ ਹੈ ਜਿਹੜਾ ਉਹ ਜਾਰੀ ਕੀਤਾ ਗਿਆ I M D ਵੱਲੋਂ ਅੱਜ ਵੀ, ਤੇ ਕੁਝ ਖੇਤਰਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਤੇ ਕਿਤੇ ਕਿਤੇ ਬਹੁਤ ਜ਼ਿਆਦਾ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਜੰਮੂ ਖੇਤਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਇਹਨਾਂ ਦੇ ਵਿੱਚ ਵੀ ਜ਼ਿਆਦਾ ਵਰਖਾ ਹੋਣ ਦੀ ਸੰਭਾਵਨਾ, ਦਰਮਿਆਨੀ ਤੋਂ ਭਾਰੀ, ਦਰਿਆ ਵਾ ਜਿਹੜੇ ਉਹ ਚੜ੍ਹ ਸਕਦੇ ਆ। ਉਸ ਤੋਂ ਬਾਅਦ ਇੱਕ ਤਰੀਕ ਦੀ ਗੱਲ ਕਰੀਏ, ਇੱਕ ਤਰੀਕ ਨੂੰ ਵੀ ਸਾਰਾ ਰਾਜਸਥਾਨ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਜੰਮੂ, ਹਿਮਾਚਲ, ਉੱਤਰਾਖੰਡ, ਇਹਨਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਦੋ ਤਰੀਕ ਦੀ ਜੇਕਰ ਆਪਾਂ ਗੱਲ ਕਰੀਏ, ਦੋ ਤਰੀਕ ਨੂੰ ਵੀ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ, ਹਰਿਆਣੇ ਵਿੱਚ, ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ, ਰਾਜਸਥਾਨ ਦੇ ਪੂਰਬੀ ਦੱਖਣੀ ਭਾਗਾਂ 'ਚ ਤੇ ਉੱਤਰ ਪ੍ਰਦੇਸ਼ ਦੇ ਜ਼ਿਆਦਾਤਰ ਭਾਗਾਂ 'ਚ, ਹਿਮਾਚਲ, ਉੱਤਰਾਖੰਡ ਅਤੇ ਜੰਮੂ ਕਸ਼ਮੀਰ ਗਰਜ ਚਮਕ ਦੇ ਨਾਲ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਤਿੰਨ ਤਰੀਕ ਤੋਂ ਹਾਲਾਤ ਆ ਜਿਹੜੇ ਉਹ ਸੁਧਰਨੇ ਸ਼ੁਰੂ ਹੋ ਜਾਣਗੇ। ਹਰਿਆਣੇ ਦੇ ਕੁਝ ਭਾਗਾਂ 'ਚ ਵਰਖਾ ਹੋਊਗੀ। ਪੰਜਾਬ, ਜੰਮੂ ਕਸ਼ਮੀਰ, ਹਿਮਾਚਲ ਇਹਨਾਂ ਭਾਗਾਂ ਦੇ ਵਿੱਚ ਵਰਖਾ ਜਿਹੜੀ ਉਹ ਘਟਣੀ ਸ਼ੁਰੂ ਹੋ ਜੂਗੀ। ਚਾਰ ਤਰੀਕ ਤੋਂ ਫਿਰ ਵਰਖਾ ਜਿਹੜੀ ਉਹ ਹਲਕੀ ਕਿਤੇ ਕਿਤੇ ਹੋ ਸਕਦੀ ਆ, ਲੇਕਿਨ ਜ਼ਿਆਦਾਤਰ ਭਾਗਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਸਾਫ਼ ਹੋਣਾ ਸ਼ੁਰੂ ਹੋ ਜਾਊਗਾ। ਇਹ ਸੀਗਾ ਆਉਣ ਵਾਲੇ ਪੰਜ ਦਿਨ ਦਾ ਪੰਜਾਬ ਦਾ ਮੌਸਮ।
ਜਾਣੀ ਕਿ ਦੋ ਤਰੀਕ ਤੱਕ ਜ਼ਬਰਦਸਤ ਅਲਰਟ ਆ। ਉਸ ਤੋਂ ਬਾਅਦ ਤਿੰਨ, ਚਾਰ, ਪੰਜ, ਛੇ ਆ ਜਿਹੜਾ, ਇਹਨਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਖੁਸ਼ਕ ਹੋ ਜਾਊਗਾ, ਧੁੱਪ ਵੀ ਨਿਕਲ ਸਕਦੀ ਆ। ਹੜ੍ਹ ਪੀੜਤ ਜਿਹੜੇ ਇਲਾਕੇ ਆ ਉਹਨਾਂ ਨੂੰ ਕਾਫੀ ਰਾਹਤ ਮਿਲਣ ਦੀ ਸੰਭਾਵਨਾ। ਵੀਡੀਓ ਅੱਛੀ ਲੱਗੀ ਤਾਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ।